ਵਾਹਿਗੁਰੂ।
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 ਲੱਗਦਾ ਵੀ ਤੁਹਾਨੂੰ ਤੁਸੀਂ ਪਰਮਾਤਮਾ ਨੂੰ ਮਿਲਣ ਜਾ ਰਹੇ ਹੋ? ਹੁਣ ਇਹ ਜਿਹੜਾ ਹੈਗਾ ਵਾ, ਇਹ ਹਜ਼ਾਰਾਂ ਨਸ਼ਿਆਂ ਤੋਂ, ਹਜ਼ਾਰਾਂ ਉਹਨਾਂ ਚੀਜ਼ਾਂ ਤੋਂ ਉੱਪਰ ਆ, ਜਿਹੜੀਆਂ ਚੀਜ਼ਾਂ ਦੇ ਵਿੱਚ ਅਸੀਂ ਸੁੱਖ ਲੱਭਦੇ ਹਾਂ, ਹਨਾ? ਇਸ ਕਰਕੇ ਜਿਹੜਾ ਪਰਮਾਤਮਾ ਨਾਲ ਮੇਲ ਤੁਹਾਡੇ ਅੰਦਰ ਦਾ ਹੋਣਾ, ਇਹ ਗੱਲ ਹੈ। ਸਰੀਰ ਮਿਲਿਆ, ਸਰੀਰ 'ਚ ਅਸੀਂ ਆ ਕੇ ਬੈਠੇ, ਤੇ ਅਸੀਂ ਤਾਂ ਆ ਕੇ ਬੈਠੇ ਕਿਉਂਕਿ ਸਾਡਾ ਮਿਲਾਪ ਉਹਦੇ ਨਾਲ ਇਸ ਸਰੀਰ ਦੇ ਥਰੂ ਹੋਣਾ। ਠੀਕ ਹੈ ਜੀ। ਹੁਣ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਜਿੰਨੇ ਬਾਕੀ ਜਿੰਨੇ ਵੀ ਸਾਡੇ ਕੰਮ ਨੇ, ਉਹ ਕਿਸੇ ਕੰਮ ਨਹੀਂ ਆਉਣੇ ਸਾਡੇ, ਕਿਸੇ ਵੀ ਕੰਮ ਨਹੀਂ ਆਉਣੇ। ਮਤਲਬ ਵੀ ਬਾਕੀ ਕੰਮ ਤੇਰੇ ਕਿਸੇ ਕੰਮ ਦੇ ਨਹੀਂ ਹੈ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਬਾਕੀ ਜਿਹੜੇ ਕੰਮ ਤੁਸੀਂ ਕਰਦੇ ਹੋ, just we are doing as a chasing to the shadows. ਅਸੀਂ ਪਰਛਾਵਾਂ ਪਿੱਛੇ ਭੱਜੇ ਫਿਰਦੇ ਹਾਂ। ਪਰਛਾਵਾਂ ਕਦੇ ਕਿਸੇ ਨੇ ਫੜਿਆ? Have you been caught ever a shadow? ਤੁਸੀਂ ਕਦੇ ਪਰਛਾਵਾਂ ਫੜਿਆ? ਫੜਿਆ ਕਿਸੇ ਨੇ? ਤੁਹਾਡੇ ਚ ਕੋਈ ਹੋਵੇ? ਨਹੀਂ ਫੜਿਆ ਨਾ? ਤੁਸੀਂ ਇੱਥੇ ਆ ਜਾਓ। ਹਾਂਜੀ, ਇੱਥੇ ਆ ਜਾਓ ਤੁਸੀਂ। ਤੁਸੀਂ
ਉਹ ਓਨਾ ਹੀ ਦੂਰ ਦੂਰ ਭੱਜੀ ਜਾਂਦਾ।
ਤੁਹਾਡੀ ਫੈਮਿਲੀ, ਤੁਹਾਡੇ ਰਿਲੇਸ਼ਨਸ, ਤੁਹਾਡਾ ਜੋ ਵੀ ਇਹ ਮੈਟ੍ਰਿਕਸ ਹੈ, ਤੁਹਾਡਾ ਜੋ ਵੀ ਬਣਿਆ ਹੋਇਆ, ਤੁਹਾਡਾ ਵੈਬ ਬਣਿਆ ਹੋਇਆ, ਜਾਲ ਬਣਿਆ ਹੋਇਆ, ਉਹ ਪਰਛਾਵਾਂ। ਆਹ ਸਰੀਰ ਵੀ ਸਾਡਾ ਪਰਛਾਵਾਂ ਹੀ ਹੈ। ਸਾਡੇ 'ਚ ਕੋਈ ਹੈ, ਦੱਸ ਦੋ। ਈਵਨ then Guru Sahib ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ, 10 ਗੁਰੂ ਸਾਹਿਬਾਨ, ਭਗਤ ਸਾਹਿਬਾਨ, ਉਹਨਾਂ ਨੇ ਵੀ ਇਸ ਪਰਛਾਵੇਂ ਨੂੰ ਛੱਡਤਾ। ਰਾਮ ਗਇਓ, ਰਾਵਣ ਗਇਓ, ਜਾ ਕੋ ਬਹੁ ਪਰਵਾਰ। ਇਹ ਸਰੀਰ ਵੀ ਸਭ ਤੋਂ ਵੱਡਾ ਪਰਛਾਵਾਂ ਸਾਡਾ। ਮੈਨੂੰ ਪਰਛਾਵੇਂ ਦਾ ਹੁੰਦਾ ਮਤਲਬ ਕੀ ਹੁੰਦਾ ਵੀ ਜਸਟ ਤੁਸੀਂ ਦੇਖੋ ਸ਼ੈਡੋ ਬਣਦਾ, ਆਪਾਂ ਨੂੰ ਲੱਗਦਾ ਕੁਝ ਹੈਗਾ ਵਾ। ਸ਼ੈਡੋ ਨੂੰ ਆਪਾਂ ਦੇਖ ਕੇ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਸ਼ੈਡੋ ਕਿਸੇ ਚੀਜ਼ ਦਾ ਬਣਦਾ, ਸ਼ੈਡੋ ਧੁੱਪ ਦੇ ਵਿੱਚ ਆਪਣਾ ਪਰਛਾਵਾਂ ਬਣਦਾ, ਆਪਾਂ ਨੂੰ ਹੁੰਦਾ ਵੀ ਕੋਈ ਹੈਗਾ ਵਾ। ਜਦੋਂ ਉਹਨੂੰ ਫੜਨ ਜਾਂਦੇ ਆ, ਕੁਛ ਵੀ ਨਹੀਂ ਹੁੰਦਾ। ਲਾਈਫ ਸਾਰੀ ਕੀ ਆ? ਲਾਈਫ ਸਾਰੀ ਸ਼ੈਡੋਜ਼ ਦੀ ਤਰ੍ਹਾਂ, ਜੋ ਕੁਝ ਵੀ ਆ ਸ਼ੈਡੋਜ਼ ਦੀ ਤਰ੍ਹਾਂ। ਕਿਉਂ ਸ਼ੈਡੋਜ਼ ਦੀ ਤਰ੍ਹਾਂ? ਕਿਉਂਕਿ ਪਰਮਾਤਮਾ ਨੇ ਜੋ ਵੀ ਇਸ ਸੰਸਾਰ ਵਿੱਚ ਕੀ ਚੀਜ਼ਾਂ ਬਣਾਈਆਂ, ਸਾਰੀਆਂ ਟੈਂਪਰੇਰੀ ਆ। ਕੋਈ ਇੱਕ ਚੀਜ਼, ਇੱਕ ਮੈਨੂੰ ਇਹ ਦੱਸੋ ਤੁਸੀਂ, ਜਿਹੜੀਆਂ ਤੁਸੀਂ ਅੱਖਾਂ ਨਾਲ ਵੇਖਦੇ ਹੋ, ਕੰਨਾਂ ਨਾਲ ਸੁਣਦੇ ਹੋ, ਸਕਿਨ ਨਾਲ ਟੱਚ ਕਰਦੇ ਹੋ, ਫੀਲ ਕਰਦੇ ਹੋ, ਉਹਨੂੰ ਸੈਂਸਰਾਈਜ਼ ਕਰਦੇ ਹੋ, ਕੋਈ ਇੱਕ ਚੀਜ਼ ਐਸੀ ਹੈ ਇਸ ਦੁਨੀਆ 'ਚ ਜਿਹੜੀ ਪਰਮਾਨੈਂਟ ਹੈ, ਪੱਕੇ ਤੌਰ ਤੇ? ਕੋਈ ਵੀ ਚੀਜ਼ ਹੈ?
ਰੱਬ ਦਾ ਨਾਮ ਹੀ ਹੈ।
ਨਹੀਂ, ਨਹੀਂ, ਰੱਬ ਦਾ ਨਾਮ ਅਸੀਂ ਅੱਖਾਂ ਨਾਲ ਵੇਖਿਆ ਨਹੀਂ, ਕੰਨਾਂ ਨਾਲ, ਸੋ ਉਹ ਡਿਫਰੈਂਟ ਆ। ਮਤਲਬ ਮੈਂ ਗੱਲ ਕੀਤੀ ਜੋ ਤੁਸੀਂ ਕੰਨਾਂ ਨਾਲ, ਸੌਰੀ, ਜੋ ਤੁਸੀਂ ਅੱਖਾਂ ਨਾਲ ਵੇਖਦੇ ਹੋ, ਜੋ ਤੁਸੀਂ ਬੋਡੀ ਨਾਲ ਫੀਲ ਕਰਦੇ ਹੋ, ਟੱਚ ਕਰਦੇ ਹੋ।
Everything temporary.
ਕਿਉਂਕਿ ਕਈਆਂ ਚੀਜ਼ਾਂ 'ਚ ਸਾਊਂਡ ਨਹੀਂ ਹੁੰਦੀ। ਮੈਂ ਗੱਲ ਨੂੰ ਦੁਬਾਰਾ ਕਰੈਕਟ ਕਰਦੇ ਹਾਂ, ਅੱਖਾਂ ਨਾਲ ਵੇਖਦੇ ਹੋ, ਬੋਡੀ ਨਾਲ ਫੀਲ ਕਰਦੇ ਹੋ। ਹਾਂਜੀ।
ਸੂਰਜ। ਸੂਰਜ। ਅੱਖਾਂ ਨਾਲ ਦੇਖਦੇ ਆ ਸੂਰਜ ਨੂੰ ਤਾਂ ਬਾਡੀ ਫੀਲ ਕਰਦੀ ਹੈ ਧੁੱਪ।
ਓਕੇ, ਹਾਂਜੀ, ਹੋਰ ਕੋਈ?
ਪਰਮਾਨੈਂਟ ਤਾਂ ਕੁਛ ਹੈ ਹੀ ਨਾ, ਪਰਮਾਨੈਂਟ ਤਾਂ ਹੈ ਹੀ ਨਹੀਂ।
ਜਿਹੜੀ ਫਿਜ਼ਿਕਸ, ਅਕੋਰਡਿੰਗ ਟੂ ਫਿਜ਼ਿਕਸ, ਜਿਹੜਾ ਸੂਰਜ ਅੱਜ ਤੋਂ ਬਿਲੀਅਨ ਇਅਰਸ ਪਹਿਲਾਂ ਸੀ, ਸੂਰਜ ਉਦਾਂ ਦਾ ਨਹੀਂ ਹੈ। ਦਿਨ ਬ ਦਿਨ ਉਹ ਘਟ ਰਿਹਾ। ਕਿਉਂਕਿ ਤੁਹਾਨੂੰ ਪਤਾ ਵਾ, ਮੈਂ ਥੋੜਾ ਚਲੋ ਇੱਥੇ ਫਿਜ਼ਿਕਸ ਵਾਈਜ਼ ਗੱਲ ਕਰਦੇ ਹਾਂ, ਜਿਹੜਾ ਸਟਾਰਸ ਨੇ, ਸੂਰਜ ਇੱਕ ਸਟਾਰ ਆ, ਤਾਰਾ ਵਾ, ਜੋ ਸਭ ਤੋਂ ਨੇੜੇ ਆ ਸਾਡੇ ਆਪਣੇ ਸੋਲਰ ਸਿਸਟਮ ਦੇ ਵਿੱਚ। ਇਹ ਦੋ ਗੈਸਿਸ ਦੇ ਕੰਪਾਊਂਡ, ਦੋ ਗੈਸਿਸ ਦੇ ਮੋਲੀਕਿਊਲਸ ਦੇ ਨਾਲ ਜਗਦੀ ਆ ਅੱਗੇ ਤੇ। ਕਿਹੜੀ ਕਿਹੜੀ ਪਤਾ ਕਿਸੇ ਨੂੰ?
ਹੀਲੀਅਮ।
ਹੀਲੀਅਮ।
ਹਾਈਡਰੋਜਨ।
ਹੀਲੀਅਮ ਤੇ ਹਾਈਡਰੋਜਨ, ਰਾਈਟ।
ਹਾਈਡਰੋਜਨ।
ਔਰ ਤੁਹਾਨੂੰ ਪਤਾ ਇਹਦੇ ਕਰਕੇ ਇਹਦੇ ਤੇ ਅੱਗ ਹੈਗੀ ਆ। ਔਰ ਵਿਗਿਆਨੀਆਂ ਦਾ ਕਹਿਣਾ ਕਿ ਅੱਜ ਤੋਂ ਕੁਝ ਕੁ ਲੱਖਾਂ ਕੁ ਸਾਲ ਬਾਅਦ ਇਹ ਸੂਰਜ ਏਦਾਂ ਦਾ ਨਹੀਂ ਰਹਿਣਾ। ਬਾਣੀ 'ਚ ਕਿਹਾ ਹੋਇਆ, ਸੂਰਜ ਵੀ ਘਟ ਰਿਹਾ, ਚੰਦਰਮਾ ਵੀ ਘਟ ਰਿਹਾ, ਧਰਤੀ ਵੀ ਘਟ ਰਹੀ ਹੈ, ਹਰ ਚੀਜ਼ ਘਟ ਰਹੀ ਹੈ। ਜੋ ਚੀਜ਼ ਤੁਸੀਂ ਵੇਖਦੇ ਹੋ, ਉਹਦਾ ਇੱਕ ਡੈਡ ਪੀਰੀਅਡ ਹੈ। ਮੈਂ ਜਸਟ ਤੁਹਾਡੇ ਨਾਲ ਗੱਲ ਇਹੀ ਕਰਨੀ ਚਾਹੁੰਦਾ ਵਾਂ ਵੀ ਜੋ ਜੋ ਚੀਜ਼ਾਂ ਨੂੰ ਅਸੀਂ ਅੱਖਾਂ ਨਾਲ ਵੇਖਦੇ ਹਾਂ, ਸਾਡਾ ਸਰੀਰ ਉਹਨੂੰ ਫੀਲ ਕਰਦਾ ਹੈ। ਕੋਈ ਵੀ ਚੀਜ਼ ਇਸ ਦੁਨੀਆ 'ਚ ਪਰਮਾਨੈਂਟ ਨਹੀਂ ਹੈ।
ਹੁਣ ਗੁਰੂ ਸਾਹਿਬ ਨੇ ਇਹਦੇ ਪ੍ਰਥਾ ਇਸ ਕੰਟੈਕਸਟ ਵਿੱਚ ਕਿਹਾ ਵਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਵੀ ਜਿਹੜੀਆਂ ਜਿਹੜੀਆਂ ਟੈਂਪਰੇਰੀ ਚੀਜ਼ਾਂ ਦੇ ਨਾਲ ਤੇਰਾ ਸੰਬੰਧ ਹੈ ਨਾ, ਜਿਹਦੇ ਵਿੱਚੋਂ ਤੂੰ ਡੋਪਾਮਾਈਨ ਲੈਣ ਦੀ ਕੋਸ਼ਿਸ਼ ਕਰਦਾ। Dopamine is like a chemical. ਤੁਹਾਨੂੰ ਪਤਾ ਡੋਪਾਮਾਈਨ ਕੀ ਹੁੰਦਾ?
ਹੂੰ।